ਪੰਜਾਬ ਭਰ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ, ਤਾਂ ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ ਹੈਗਾ, ਤਾਂ ਇੱਥੇ ਵੀ ਕਾਸੋ ਆਪਰੇਸ਼ਨ ਚੱਲਿਆ ਹੈਗਾ। ਸਾਢੇ ਚਾਰ ਸੌ ਮੁਲਾਜ਼ਮ ਜਿਹੜਾ ਦੱਸੇ ਜਾ ਰਹੇ ਹੈਗੇ ਨੇ ਇਸ ਆਪਰੇਸ਼ਨ ਦੇ ਵਿੱਚ ਹੈਗੇ ਸੀ।
ਅਸੀਂ ਕਰੀਬ ਪੰਜ ਸੌ ਸਾਡੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਸੀ, ਇਨਕਲੂਡਿੰਗ ਆਫਸਰਸ, ਡੀਐਸਪੀਜ਼, ਐਸਪੀਜ਼ ਤੇ ਬਾਕੀ ਓਆਰਸ, ਤੇ ਮੈਂ ਵੀ ਸੀ ਉਹਦੇ ਵਿੱਚ, ਸਾਰੇ ਜਣੇ ਅਸੀਂ ਪਾਰਟਿਸਪੇਟ। ਸੇਖਾ ਬਸਤੀ, ਆਵਾ ਬਸਤੀ, ਭੱਟੀਆਂ ਮੁਹੱਲਾ, ਜੀਰੇ ਦੇ ਵਿੱਚ ਦੋ ਜਗ੍ਹਾ ਤੇ, ਸਦਰ ਥਾਣੇ ਦੇ ਵਿੱਚ ਵੀ ਏਰੀਏ 'ਚ ਵੀ, ਗੁਰੂ ਹਰਸਹਾਏ 'ਚ ਵੀ ਦੋ ਜਗ੍ਹਾ ਤੇ ਤੇ ਇਹ ਆਪਰੇਸ਼ਨ ਚਲਾਇਆ ਗਿਆ ਜੀ। ਤੇ ਇਹਦੇ ਵਿੱਚ ਅਸੀਂ ਇੱਕ ਕਿਲੋ ਇੱਕ ਸੌ ਪਝੱਤਰ ਗ੍ਰਾਮ ਹੈਰੋਇਨ, ਤਿੰਨ ਸੌ ਪੰਜਾਹ ਨਸ਼ੀਲੀਆਂ ਗੋਲੀਆਂ, ਇੱਕ ਪਿਸਟਲ, ਨੌ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕਰਕੇ ਕੁੱਲ ਟੋਟਲ ਅਸੀਂ ਸੋਲਾਂ ਕੇਸਿਸ ਰਜਿਸਟਰ ਕੀਤੇ। ਤੁਸੀਂ ਦੇਖਿਆ ਹੋਣਾ ਗੁਰੂ ਹਰਸਹਾਏ ਦੇ ਵਿੱਚ ਦੋ ਕਿਲੋ ਹੈਰੋਇਨ ਅਸੀਂ ਬਰਾਮਦ ਕੀਤੀ ਸੀ। ਅੱਜ ਵੀ ਇੱਕ ਕਿਲੋ ਇੱਕ ਸੌ ਪਝੱਤਰ ਗ੍ਰਾਮ ਹੈਰੋਇਨ ਬਰਾਮਦ ਹੋ ਚੁੱਕੀ ਹੈ ਤੇ ਅਸੀਂ ਇੰਨੇ ਜਣੇ ਅਰੈਸਟ ਕੀਤੇ ਆ। ਇਹ ਜਿਹੜਾ ਐਕਸ਼ਨ ਹੈ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਹ ਪੂਰੀ ਤਰ੍ਹਾਂ ਅਸੀਂ ਨਸ਼ੇ ਨੂੰ ਇੱਥੋਂ ਖਤਮ ਨਹੀਂ ਕਰ ਦਿੰਦੇ।
ਅੱਜ ਪੂਰੇ ਪੰਜਾਬ ਭਰ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ ਹੈਗਾ ਔਰ ਵੱਖ-ਵੱਖ ਰਿਕਵਰੀਆਂ ਕੀਤੀਆਂ ਗਈਆਂ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈਗੇ ਆ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈਗੇ ਆ, ਜਿਹਦੇ ਤਹਿਤ ਹੀ ਅੱਜ ਪੰਜਾਬ ਭਰ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ। ਤਾਂ ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ ਹੈਗਾ, ਤਾਂ ਇੱਥੇ ਵੀ ਕਾਸੋ ਆਪਰੇਸ਼ਨ ਚੱਲਿਆ ਹੈਗਾ। ਸਾਢੇ ਚਾਰ ਸੌ ਮੁਲਾਜ਼ਮ ਜਿਹੜਾ ਦੱਸੇ ਜਾ ਰਹੇ ਹੈਗੇ ਨੇ ਇਸ ਆਪਰੇਸ਼ਨ ਦੇ ਵਿੱਚ ਹੈਗੇ ਸੀ। ਸਾਡੇ ਨਾਲ ਐਸਐਸਪੀ ਭੁਪਿੰਦਰ ਸਿੰਘ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹੈਗੇ ਆ। ਸਰ, jagbani ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਸਰ, ਦੇਖਿਆ ਜਾਵੇ ਤਾਂ ਬੜੇ ਸਖਤ ਨਿਰਦੇਸ਼ ਹੈਗੇ ਨੇ, ਹਾਲਾਂਕਿ ਪਹਿਲੇ ਵੀ ਰਿਕਵਰੀਆਂ ਹੁੰਦੀਆਂ ਰਹੀਆਂ ਨੇ, ਪਰ ਜੇ ਹੁਣ ਦੇਖਿਆ ਜਾਵੇ ਤਾਂ ਅੱਜ ਐਕਸ਼ਨ ਹੋਇਆ, ਕਿੰਨੇ ਪੁਲਿਸ ਮੁਲਾਜ਼ਮ ਜਿਹੜਾ ਇਸ ਐਕਸ਼ਨ ਦੇ ਵਿੱਚ ਹੈਗੇ ਸੀ?
ਅਸੀਂ ਕਰੀਬ ਪੰਜ ਸੌ ਸਾਡੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਸੀ, ਇਨਕਲੂਡਿੰਗ ਆਫਸਰਸ, ਡੀਐਸਪੀਜ਼, ਐਸਪੀਜ਼ ਤੇ ਬਾਕੀ ਓਆਰਸ, ਤੇ ਮੈਂ ਵੀ ਸੀ ਉਹਦੇ ਵਿੱਚ, ਸਾਰੇ ਜਣੇ ਅਸੀਂ ਪਾਰਟਿਸਪੇਟ।
ਸਰ, ਕਿੱਥੇ ਕਿੱਥੇ ਜਿਹੜਾ ਅੱਜ ਆਪਰੇਸ਼ਨ ਜਿਹੜਾ ਉਹ ਚਲਾਇਆ ਗਿਆ ਹੈਗਾ ਸੀ?
ਇਹ ਸ਼ਹਿਰ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ, ਜਿਵੇਂ ਸੇਖਾ ਬਸਤੀ, ਆਵਾ ਬਸਤੀ, ਭੱਟੀਆਂ ਮੁਹੱਲਾ, ਜੀਰੇ ਦੇ ਵਿੱਚ ਦੋ ਜਗ੍ਹਾ ਤੇ, ਸਦਰ ਥਾਣੇ ਦੇ ਵਿੱਚ ਵੀ ਏਰੀਏ 'ਚ ਵੀ, ਗੁਰੂ ਹਰਸਹਾਏ 'ਚ ਵੀ ਦੋ ਜਗ੍ਹਾ ਤੇ ਤੇ ਇਹ ਆਪਰੇਸ਼ਨ ਚਲਾਇਆ ਗਿਆ ਜੀ, ਜਿਹਦੇ ਦੌਰਾਨ ਸਾਨੂੰ ਕਾਫੀ ਵਧੀਆ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਅਸੀਂ ਚੌਦਾਂ ਜਿਹੜੇ ਡਰੱਗ ਪੈਡਲਰ ਜਿਹੜੇ ਅਕਿਊਜ਼ ਅਸੀਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ ਸਾਡੀ ਟੀਮਾਂ ਨੂੰ। ਤੇ ਇਹਦੇ ਵਿੱਚ ਅਸੀਂ ਇੱਕ ਕਿਲੋ ਇੱਕ ਸੌ ਪਝੱਤਰ ਗ੍ਰਾਮ ਹੈਰੋਇਨ, ਤਿੰਨ ਸੌ ਪੰਜਾਹ ਨਸ਼ੀਲੀਆਂ ਗੋਲੀਆਂ, ਇੱਕ ਪਿਸਟਲ, ਨੌ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕਰਕੇ ਕੁੱਲ ਟੋਟਲ ਅਸੀਂ ਸੋਲਾਂ ਕੇਸ ਰਜਿਸਟਰ ਕੀਤੇ।
ਸਰ, ਜਿੱਦਾਂ ਬਲਡੋਜ਼ਰ ਵੀ ਕਈ ਥਾਵਾਂ ਤੇ ਚਲਾਏ ਗਏ ਆ, ਕਈ ਹੋਰ ਵੱਖ-ਵੱਖ ਸ਼ਹਿਰਾਂ ਦੇ ਉੱਤੇ ਜਿਹੜੇ ਨਸ਼ਾ ਵੇਚਦੇ ਹੈਗੇ ਸੀਗੇ, ਫਿਰੋਜ਼ਪੁਰ ਦੇ ਵਿੱਚ ਵੀ ਕੀ ਐਕਸ਼ਨ ਇਹ ਪਲਾਨ ਕੀਤਾ ਜਾ ਰਿਹਾ ਹੈਗਾ? ਉਹਨਾਂ ਨਸ਼ਾ ਤਸਕਰਾਂ ਨੂੰ ਕੀ ਸਖਤ ਹਦਾਇਤ ਹੈ, ਕੀ ਸਖਤ ਕੀ ਹੈਗਾ ਐਕਸ਼ਨ, ਕੀ ਉਹਨਾਂ ਦੇ ਘਰ ਤੇ ਹੋਊਗਾ?
ਦੇਖੋ ਜੀ, ਇਹ ਜੋ ਵੀ ਇਹ ਨਸ਼ਾ ਤਸਕਰ ਹੈ, ਜਿਹੜੇ ਪੈਡਲਰ ਹੈ, ਨਸ਼ਾ ਵੇਚਣ ਵਾਲੇ ਹੈ, ਇਹ ਆਪਣੀ ਸਾਰੀ ਜਵਾਨੀ ਨੂੰ ਖਰਾਬ ਕਰ ਰਹੇ ਆ, ਪੰਜਾਬ ਨੂੰ ਖਰਾਬ ਕਰ ਰਹੇ ਆ। ਇਹ ਆਪਣੇ ਕਿਸੇ ਦੇ ਵੀ ਹਿਤੈਸ਼ੀ ਨਹੀਂ ਹੈ, ਆਪਣੇ ਕਿਸੇ ਦੇ ਵੀ ਫਾਇਦੇ ਵਿੱਚ ਨਹੀਂ ਹੈ। ਇਹਨਾਂ ਦੇ ਖਿਲਾਫ ਜੋ ਵੀ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਐਕਸ਼ਨ ਬਣਦਾ ਉਹ ਅਸੀਂ ਸਾਡੇ ਵੱਲੋਂ ਕੀਤਾ ਜਾਣਾ। ਅੱਜ ਜਿਵੇਂ ਅੱਜ ਕੱਲ੍ਹ ਤੋਂ ਹੀ ਸ਼ੁਰੂ ਹੈ, ਜਿਵੇਂ ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਗੁਰੂ ਹਰਸਹਾਏ ਦੇ ਵਿੱਚ ਦੋ ਕਿਲੋ ਹੈਰੋਇਨ ਅਸੀਂ ਬਰਾਮਦ ਕੀਤੀ ਸੀ। ਅੱਜ ਵੀ ਇੱਕ ਕਿਲੋ ਇੱਕ ਸੌ ਪਝੱਤਰ ਗ੍ਰਾਮ ਹੈਰੋਇਨ ਬਰਾਮਦ ਹੋ ਚੁੱਕੀ ਹੈ ਤੇ ਅਸੀਂ ਇੰਨੇ ਜਣੇ ਅਰੈਸਟ ਕੀਤੇ ਆ। ਇਹ ਜਿਹੜਾ ਐਕਸ਼ਨ ਹੈ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਹ ਪੂਰੀ ਤਰ੍ਹਾਂ ਅਸੀਂ ਨਸ਼ੇ ਨੂੰ ਇੱਥੋਂ ਖਤਮ ਨਹੀਂ ਕਰ ਦਿੰਦੇ।
ਸਰ, ਫਿਰੋਜ਼ਪੁਰ ਇੱਕ ਸਰਹੱਦੀ ਜ਼ਿਲ੍ਹਾ ਹੈਗਾ ਔਰ ਜਦੋਂ ਸਰਹੱਦ ਦੀ ਗੱਲ ਕਰਦੇ ਹੈਗੇ ਆ, ਪਾਕਿਸਤਾਨ ਤੋਂ ਵੀ ਨਸ਼ਾ ਜਿਹੜਾ ਉਹ ਆਉਂਦਾ ਹੈਗਾ, ਤਾਂ ਇਸ ਚੀਜ਼ ਨੂੰ ਰੋਕਣ ਦੇ ਲਈ ਤੁਸੀਂ ਕੀ ਜਿਹੜੀ ਪਲੈਨਿੰਗ ਹੈ ਉਹ ਕੀਤੀ ਹੈਗੀ ਹੈ ਜੀ?
ਸਾਡੇ ਵੱਲੋਂ, ਸਾਡੇ ਸੀਨੀਅਰ ਅਫਸਰਸ ਵੱਲੋਂ, ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਇੰਸਟਰਕਸ਼ਨਸ ਹੈ ਤੇ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਸੈਕੰਡ ਲਾਈਨ ਆਫ ਡਿਫੈਂਸ ਤੇ ਵੀ ਸਾਡੇ ਪੈਟਰੋਲਿੰਗ, ਨਾਕਾਬੰਦੀਆਂ ਸਾਡੇ ਉੱਥੇ ਰੈਗੂਲਰਲੀ ਚੱਲਦੀਆਂ ਰਹਿੰਦੀਆਂ। ਨਾਈਟ ਡੋਮੀਨੇਸ਼ਨ ਸਾਡੀ ਚੱਲਦੀ ਰਹਿੰਦੀ ਹੈ। ਘੱਟੋ ਘੱਟ ਦੋ ਸੌ ਮੁਲਾਜ਼ਮ ਤੋਂ ਇਸ ਤੋਂ ਵੀ ਜ਼ਿਆਦਾ ਤੇ ਪਲੱਸ ਦੋ ਆਫੀਸਰ ਜਿਹੜੇ ਸਾਡੇ ਰਾਤ ਨੂੰ ਹੁੰਦੇ ਆ, ਜਿਹੜੇ ਚੈਕਿੰਗ ਕਰਦੇ ਆ, ਤੇ ਸਾਡੇ ਵੱਲੋਂ ਪੂਰੀ ਸਖਤੀ ਕੀਤੀ ਜਾ ਰਹੀ ਹੈ ਤੇ ਅਸੀਂ ਰੱਬ ਸੁੱਖ ਰੱਖੇ ਵੀ ਅਸੀਂ ਜਲਦ ਤੋਂ ਜਲਦ ਇਹਨੂੰ ਜਿਹੜੇ ਇਸ ਕੋਹੜ ਨੂੰ, ਨਸ਼ੇ ਦੇ ਨੂੰ ਤੇ ਇਹਨੂੰ ਖਤਮ ਕਰਾਂਗੇ ਤੇ ਜਿਹੜੇ ਇਹ ਸਮਗਲਰਸ ਇਹਨਾਂ ਨੂੰ ਅੰਦਰ ਦੇਵਾਂਗੇ।
ਤਾਂ ਬਿਲਕੁਲ ਇਹ ਸਨ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ। ਉਹਨਾਂ ਦਾ ਕਹਿਣਾ ਹੈਗਾ ਕਿ ਸਖਤ ਹਦਾਇਤ ਹੈਗੀ ਆ ਔਰ ਜਿਹੜਾ ਵੀ ਨਸ਼ਾ ਵੇਚਦਾ ਹੈਗਾ ਉਹਨੂੰ ਬਖਸ਼ਿਆ ਜਿਹੜਾ ਨਹੀਂ ਜਾਏਗਾ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।